ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਬਾਈ ਹੁਣਾਂ ਦਾ ਦੁੱਧ ਦੇ ਨਾਲ ਨਾਲ ਵੀਰੇ ਬਰੀਡ ਦਾ ਕੰਮ ਆ ਜੀ।
ਜਦੋਂ ਐਨ ਤੁਰੀ ਨਾ ਹੌਲੀ ਹੌਲੀ ਮੂਹਰੇ ਹੋ ਗਏ, ਹੌਲੀ ਹੌਲੀ।
ਸਾਰੇ ਪਸ਼ੂ ਬਾਈ ਕੋਲ ਚੰਗੇ ਹੀ ਆ। ਜੇ ਆਪਾਂ ਵਹਿੜਾਂ ਦੀ ਗੱਲ ਕਰੀਏ ਤਾਂ ਹੀਫਰਾਂ ਬਾਈ ਕੋਲ ਟੌਪ ਦੀਆਂ, ਤੇ ਜੇ ਆਪਾਂ ਮੱਝਾਂ ਵਾਲੀ ਸਾਈਡ ਤੇ ਅੱਗੇ ਤਾਂ ਚੰਗੇ ਮਿਲਕ ਰਿਕਾਰਡ ਵਾਲੀਆਂ ਬਾਈ ਕੋਲ ਮੱਝਾਂ ਹੈਗੀਆਂ। ਇੱਕ ਮੱਝ ਬਾਈ ਨੇ ਵਿਕਾਊ ਕੀਤੀ ਆ, ਕਿਉਂਕਿ ਜਦੋਂ ਨਗਾਂ ਦੀ ਗਿਣਤੀ ਵੱਧ ਜਾਂਦੀ ਆ, ਬਾਈ ਦੱਸਦਾ ਕਿ ਆਪਾਂ ਇੱਕ ਦੋ ਨਗ ਵਿੱਚੋਂ ਕੱਢ ਦਈਦੇ ਆ। ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਖੜਕ ਸਿੰਘ ਹੈ ਵੀਰੇ, ਪਿੰਡ ਲੰਗਿਆਣਾ ਪੁਰਾਣਾ,
ਤਹਿਸੀਲ ਤੇ ਜ਼ਿਲ੍ਹਾ ਜੀ।
ਤਹਿਸੀਲ ਮਾਣਾ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਕਿੰਨਾ ਕੁ ਸਮਾਂ ਹੋ ਗਿਆ ਬਾਈ ਆਪਾਂ ਨੂੰ ਬਰੀਡ ਤੇ ਕੰਮ ਕਰਦੇ ਨੂੰ?
ਮੈਨੂੰ ਵੀਰੇ ਪੰਦਰਾਂ ਤੋਂ ਵੀਹ ਸਾਲ ਹੋ ਗਏ ਲਗਾਤਾਰ।
ਪੰਦਰਾਂ ਤੋਂ ਦੋਨੇ ਪਾਸੇ ਹੀ ਆ, ਜਿਵੇਂ ਮੱਝਾਂ ਤੇ ਗਾਵਾਂ ਚ ਕਿ ਜ਼ਿਆਦਾਤਰ ਦੋਨਾਂ ਚ ਹੀ ਆ?
ਹਾਂ, ਦੋਨਾਂ ਦੋਨਾਂ 'ਚ ਹੀ ਹੋਇਆ ਤਕਰੀਬਨ। ਹਾਂ ਹਾਂ, ਹੁਣ ਜਰਸੀ ਦੇ ਵੀ।
ਉਹ ਸਰ ਜਰਸੀ ਦੇ ਨਗ ਵੀ ਆਪਣੇ ਕੋਲ ਚੰਗੇ ਆ। ਠੀਕ ਆ ਬਾਈ, ਜਿਹੜੀ ਆਪਾਂ ਮੱਝ ਵਿਕਾਊ ਕੀਤੀ ਆ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਪੰਜਵੇਂ ਸੂਏ ਆ।
ਹੁਣ ਪੰਜਵੇਂ ਸੂਏ ਸੂਗੀ ਜੀ।
ਹਾਂ, ਪੰਜਵੇਂ ਸੂਏ ਸੂਗੀ, ਝੂਠ ਕੋਈ ਨਹੀਂ।
ਠੀਕ ਆ, ਤੇ ਇਹਦਾ ਕੋਈ ਸੀਮਨ ਰਿਕਾਰਡ ਹੈਗਾ ਜੀ?
ਨਹੀਂ, ਇਹ ਵੀਰੇ ਆਪਾਂ ਫਾਜ਼ਿਲਕਾ ਤੋਂ ਲੈ ਕੇ ਆਏ ਸੀ, ਨਹੀਂ ਪਾਕਿਸਤਾਨੀ ਬਲੱਡ ਲਾਈਨ ਦੀ, ਬਾਰਡਰ ਲਾਈਨ ਤੋਂ, ਆਪਣੇ ਇੱਥੇ ਰਿਸ਼ਤੇਦਾਰੀਆਂ।
ਠੀਕ ਆ ਜੀ,
ਹਾਂ, ਇਹਦੇ ਹੁਣ ਇਸ ਟਾਈਮ ਇੱਕੀ ਇੱਕ ਗਿਆਰਾਂ ਲੱਗਿਆ ਹੋਇਆ।
ਉਹਦਾ ਪ੍ਰੋਪਰ ਰਿਕਾਰਡ ਹੈਗਾ ਜੀ।
ਉਹਦਾ ਪ੍ਰੋਪਰ ਗਾੜਾ ਇੱਕੀ ਗਿਆਰਾਂ, ਕਿਉਂਕਿ ਆਪਾਂ ਬਾਅਦ ਚ ਟੀਕਾ ਮਾੜਾ ਭਰਾਉਂਦੇ ਹੀ ਨਹੀਂ। ਆਪਣੇ ਕੋਲੇ ਇਹਦੇ ਬੱਚੇ ਪੰਜ ਸੌ ਸੱਤ ਦੇ ਉਹ ਵੀ ਵਿਖਾਵਾਂਗੇ, ਇਹਦੇ ਤੋਂ ਪੱਚੀ ਨੰਬਰ ਦੀ ਝੋਟੀ ਆਪਣੇ ਕੋਲੇ ਉਹ ਵੀ ਦਿਖਾਵਾਂਗੇ, ਟੈਂਕ ਦਾ ਬੱਚਾ ਆਇਆ ਪਿਛਲੇ ਸਾਲ ਉਹ ਵੀ ਵਿਖਾਵਾਂਗੇ।
ਹਾਂਜੀ, ਠੀਕ ਆ, ਉਹ ਆਪਾਂ ਕਲਿੱਪ ਵਿੱਚ ਐਡ ਕਰ ਦਾਂਗੇ।
ਹਾਂ, ਐਡ ਕਰ ਦਿਆਂਗੇ।
ਇਹਨਾਂ ਦੇ ਇਹਦੇ ਤਿੰਨ ਬੱਚੇ ਆਏ ਆਪਣੇ ਕੋਲ ਜੀ,
ਆਪਣੇ ਕੋਲ ਤਿੰਨ ਬੱਚੇ, ਇੱਕ ਕੱਟਾ ਸੀ, ਉਹ ਆਪਾਂ ਵੇਚਤਾ ਸੀ।
ਉਹ ਵੇਚਤਾ ਸੀਗਾ।
ਹਾਂ,
ਠੀਕ ਆ, ਹੁਣ ਦੋ ਬੱਚੇ ਆਪਣੇ ਕੋਲ ਹੈਗੇ ਆ ਜੀ।
ਤਿੰਨ ਬੱਚੇ ਆਏ, ਪੰਜਵੇਂ ਸੂਣ ਆਏ ਨੇ। ਚਾਰ ਬੱਚੇ ਨਹੀਂ ਆਏ ਸੀ, ਇੱਕ ਕੱਟਾ ਸੀ, ਤਿੰਨ ਕੱਟੀਆਂ ਜੀ।
ਠੀਕ ਆ ਜੀ, ਹੁਣ ਠੀਕ ਆ ਜੀ।
ਹੂੰ।
ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਇਹ ਵੀਰੇ ਸੋਲਾਂ ਲੀਟਰ ਦੁੱਧ ਦਿੱਤਾ ਆਪਾਂ ਨੂੰ ਪਿਛਲੇ ਸੂਏ।
ਚੋਇਆ ਵਾ ਜੀ ਆਪਣਾ।
ਹਾਂ, ਸੋਲਾਂ ਲੀਟਰ ਦਿੰਦੀ ਆ ਵੀਰੇ, ਆਪਾਂ ਪੰਜਵੇਂ ਸੂਏ ਵੇਚਣ ਲੱਗੇ ਆ ਚੋ ਕੇ।
ਠੀਕ ਆ ਜੀ,
ਬੱਚੇ ਵੱਧ ਗਏ, ਆਪਣੇ ਕੋਲੇ ਬਰੀਡ ਹੋ ਗਈ ਆ, ਤਾਂ ਆਪਾਂ ਇਹਨੂੰ ਸੇਲ ਕਰਨ ਲੱਗੇ ਆ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ।
ਜਮਾ ਓਕੇ ਆ ਵੀਰੇ, ਕੋਈ ਸਮੱਸਿਆ ਨਹੀਂ ਇਹਦੇ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹੂੰ, ਤੋਰ ਕੇ ਵਿਖਾ ਦੇ,
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪੰਜਵਾਂ ਜੀ। ਇਹ ਬਾਰਡਰ ਬਲੱਡ ਲਾਈਨ ਦੀ ਹੈ ਜੀ, ਕਿਉਂਕਿ ਬਾਈ ਦੱਸਦਾ ਕਿ ਉਧਰ ਆਪਣੇ ਰਿਸ਼ਤੇਦਾਰ ਹੈਗੇ ਆ ਜੀ, ਆਪਾਂ ਉਧਰਲੀ ਸਾਈਡ ਤੋਂ ਇਹ ਪਰਚੇਜ ਕੀਤੀ ਸੀਗੀ ਪਹਿਲੇ ਸੂਏ।
ਹੌਲੀ ਹੌਲੀ ਤੋਰ। ਹਾਂ, ਐਵੇਂ ਲੈ ਚੱਲ, ਹੌਲੀ ਹੌਲੀ ਲੈ ਚੱਲ, ਹੌਲੀ ਹੌਲੀ ਲੈ ਚੱਲ, ਹੌਲੀ ਮੂਹਰੇ ਹੋ ਜਾ, ਮੂਹਰੇ ਤੇ ਜਮਾ ਮੂਹਰੇ ਹੋ ਜਾ।
ਵਜਨ ਵਜੂਦ ਚੰਗਾ ਜੀ, ਕੱਦ ਕਾਠ ਵੀ ਚੰਗਾ ਤੇ ਬਰੀਡ ਦੇ ਪੱਖ ਤੋਂ ਵੀ ਚੰਗੀ ਆ। ਇਹਦੇ ਬਾਈ ਕੋਲ ਚਾਰ ਬੱਚੇ ਆਏ ਆ ਜੀ, ਜਿਹਦੇ ਚੋਂ ਤਿੰਨ ਬੱਚੇ ਹੈਗੇ ਆ ਜੀ।
ਹਾਂ, ਹੌਲੀ ਹੌਲੀ ਲੈ ਚੱਲ, ਹੌਲੀ ਹੌਲੀ।
ਕੋਈ ਗੱਲ ਨਹੀਂ ਵੀਰੇ, ਮੋੜ ਲਿਓ ਜੀ, ਮੋੜ ਲਿਓ।
ਐਂ ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਬਸ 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 ਬਸ
ਉਹਦੀ ਕਲਿੱਪ ਤੁਹਾਨੂੰ ਇਹਦੇ ਬੱਚਿਆਂ ਦੀ ਆਪਾਂ ਵਿੱਚ ਐਡ ਕਰ ਦਾਂਗੇ, ਕੋਈ ਗੱਲ ਨਹੀਂ ਵੀਰੇ, ਕਿਉਂਕਿ ਪਸ਼ੂ ਇੱਧਰਲੀ ਸਾਈਡ ਰਹਿ ਜਾਂਦੇ ਤਾਂ ਕਰਕੇ ਥੋੜਾ ਜਿਹਾ ਕਰਮ ਵਾਲੀ ਉੱਧਰ ਨੂੰ ਜ਼ਿਆਦਾ ਖਿੱਚਦੀ ਹੈ। ਬਾਕੀ ਵੀਰੇ ਪਾਕਿਸਤਾਨ ਬਲੱਡ ਲਾਈਨ ਦੀ ਹੈ ਜੀ, ਨੀਲੀ ਰਾਵੀ ਦੀ, ਬਾਰਡਰ ਏਰੀਆ ਪੈ ਜਾਂਦਾ ਕਿਉਂਕਿ।
ਬਸ ਬਸ।
ਸੋਹਣਾ ਮੁੱਠੀ ਵਾਲਾ ਥਣ, ਸੋਲਾਂ ਕਿਲੋ ਦੁੱਧ ਇਹਦਾ ਪਿਛਲੇ ਸੂਏ ਬਾਈ ਦੱਸਦਾ ਕਿ ਆਪਣਾ ਚੋਇਆ ਵਾ। ਐਤਕੀ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਬਾਕੀ ਬੱਚੇ ਬਹੁਤ ਜ਼ਬਰਦਸਤ ਬੱਚੇ ਦਿੰਦੀ ਆ ਇਹ।
ਠੀਕ ਹੈ ਵੀਰੇ, ਤੇ ਕੀਮਤ ਕੀ ਰਹਿਣ ਵਾਲੀ ਹੈ ਜੀ ਇਹਦੀ?
ਕੀਮਤ ਵੀਰੇ ਡੇਢ ਲੱਖ ਰੁਪਈਆ।
ਹੋ ਜੂ ਮਾਣ ਤਾਣ ਜੀ?
ਹਾਂ, ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਡੇਢ ਲੱਖ ਰੁਪਿਆ ਬਾਈ ਇਹਦੀ ਕੀਮਤ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਆਪਾਂ ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।